ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸ਼ੈਰੀ ਕੱਲਸੀ
ਜਿੰਦਾਬਾਦ।
ਫਾਰੂਕ ਰਾਏ ਸਾਹਿਬ, ਰਾਏ ਸਾਹਿਬ।
ਸ਼ੈਰੀ ਕੱਲਸੀ ਜਿੰਦਾਬਾਦ, ਜਿੰਦਾਬਾਦ।
ਬਾਤ ਸਾਹਮਣੇ ਆਉਂਦੇ ਰਾਏ ਸਾਹਿਬ, ਆ ਫੜ ਲੈ ਫੋਨ ਆਪਣਾ।
ਹੈਲੋ।
ਇੱਧਰ, ਇੱਧਰ, ਇੱਧਰ। ਹਾਂਜੀ, ਧੱਕੇ ਨਾ ਮਾਰੋ ਬਾਈ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਬਾਕੀ ਕਿੱਥੇ ਨੇ? ਆ ਦੂਜਾ ਕਿੱਥੇ ਆ? ਕਿੱਥੇ, ਕਿਹੜਾ ਰਾਉਂਡ ਅਪ ਕੀਤਾ?
ਪਿੱਛੇ ਭਾਈ ਥੋੜਾ। ਕੋਈ ਵੀ ਨਹੀਂ।
ਬੰਦੇ ਪਿਛਲੇ ਬੂਹੇ ਨਾ ਕੱਢ ਦਿਓ।
ਤੁਸੀਂ ਆਪਣੀ ਕਸਟਡੀ ਲੈ ਕੇ ਮੈਨੂੰ ਓਕੇ ਰਿਪੋਰਟ ਦਿਓ, ਮੈਂ ਬਾਹਰ ਖੜਾ।
ਸਵੇਰ ਦੇ ਹੁਣ ਤੱਕ ਵੜੇ ਦੇ ਨੇ।
ਜਨਾਬ, ਸੌ
ਯਾਰ, ਸਰਕਾਰ ਦੇ ਉਹ ਬੰਦੇ ਪੈ ਇਹਦਾ ਮਤਲਬ ਸਰਕਾਰ ਆਪਾਂ ਉਹ ਵੜ ਕਿਸ ਤਰ੍ਹਾਂ ਕੇ ਅੰਦਰ? ਨਹੀਂ ਨਹੀਂ, ਐਸਡੀਐਮ ਨੂੰ ਪੁੱਛੀਏ ਨਾ ਆਪਾਂ।
ਐਸਡੀਐਮ ਤੇ ਬੁਲਾ ਰਹੇ ਨੇ ਭਾਜੀ, ਐਸਡੀਐਮ ਤੇ ਬੁਲਾਓ।
ਯਾਰ, ਅੰਦਰ ਜਾਣ ਕਹਿੰਦਾ, ਮੈਂ ਕਹਿੰਦਾ ਆਪਾਂ ਬੁਲਾਈਏ।
ਐਮਐਲਏ ਸਾਹਿਬ, ਅਸੀਂ ਹੁਣੇ ਹੁਣੇ ਗਏ ਆ ਜੇ। ਮੈਂ ਕਿਹਾ ਸਾਹਿਬ, ਗੱਲ ਸੁਣੋ ਸਰ।
ਉਹ ਉਹ ਚਾਲੀ ਇਧਰੋਂ ਦੋ ਬੰਦੇ
ਇੱਧਰ ਵੇਖੋ। ਸਰ, ਵੇਖੋ, ਮੇਰੀ ਗੱਲ ਸੁਣੋ।
ਆ ਲੋ, ਆ ਲੋ, ਵੀਡੀਓ ਵੇਖ ਲਓ।
ਨਹੀਂ ਨਹੀਂ, ਆ ਆ ਆ ਬੰਦੇ ਅੰਦਰ ਕਿਸ ਤਰ੍ਹਾਂ?
ਆ ਦੋ ਬੰਦੇ ਸਰ ਇਹ।
ਆ ਆ ਆ ਕਿਹੜੇ?
ਇਹ ਹੁਣੇ ਸਾਡੀਆਂ ਫੋਟੋਆਂ ਖਿੱਚੀਆਂ ਨੇ।
ਸਾਰੇ ਬੰਦੇ ਆ ਜੀ।
ਸਾਰੇ ਬੰਦੇ ਬਾਹਰ ਕੱਢੋ ਸਾਰੇ ਹੁਣੇ। ਆ ਆ ਦੋ ਬੰਦੇ ਤੁਹਾਡਾ ਅੰਦਰ ਆ ਆ ਵੇਖੋ।
ਵੇਖੋ, ਉਧਰ ਵੇਖੋ।
ਸਾਹਿਬ, ਇੱਧਰ ਧਿਆਨ ਦਿਓ।
ਆ
ਇਹ ਮੇਰਾ
ਓਏ ਤੇ ਦੂਸਰੀ
ਤੇ ਫਿਰ ਰਾਜ ਨਾ ਨਾ ਮੇਰਾ ਵੀਰੇ, ਤੂੰ ਸਾਈਡ ਤੇ ਹੋ। ਕਿਉਂ ਜੀ ਜੀ ਤੋਂ ਤੂੰ
ਆ ਚੈਕਿੰਗ ਕਰਨਾ ਕਿਹਦਾ ਫਰਜ਼ ਬਣਦਾ?
ਤੂੰ ਮੈਨੂੰ ਹਰਾਉਣਾ ਵਾ ਤੂੰ ਵਿੱਚ ਤੇ ਫਿਰ ਸਾਈਡ ਤੇ ਜੀ ਭਾਜੀ ਭਾਜੀ ਕਹਿੰਦੇ ਆ।
ਜੀ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਜੋ ਆਜੋ, ਬਾਹਰ ਕੱਢੋ, ਇਹ ਟਾਈਮ ਨਹੀਂ ਇਦਾਂ ਹੀ ਇਹਨੇ ਬਾਹਰੇ ਟਾਈਮ ਕਰ ਦੇਣਾ ਵਾ ਯਾਰ। ਇਹ ਟਾਈਮ ਪਾਸ ਕਰਾਉਣੇ ਆ।
ਬੰਦੇ ਬੰਦੇ ਬੰਦੇ।
ਜਨਾਬ, ਤੁਸੀਂ ਟਾਈਮ ਪਾਸ ਕਰਨ ਦੇ।
ਤੁਸੀਂ ਬੰਦੇ ਹੁਣੇ ਲਿਆਓ, ਬੰਦੇ ਲਿਆਓ, ਆਪਾਂ ਗੱਲ ਕਰ।
ਮੈਨੂੰ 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 ਦੋ ਤਿੰਨ ਜਾਣੇ ਜਾ ਆਪਾਂ। ਹਾਂ ਹਾਂ, ਦੋ ਤਿੰਨ ਜਾਣੇ ਲੈ ਕੇ। ਹਾਂ, ਮੈਂ ਮੈਂ ਰੋਕਦਾ, ਰੋਕੋ ਰੋਕੋ।
ਇਹ ਬੰਦੇ ਸਾਰੇ
ਦੋ ਤਿੰਨ ਜਾਣੇ ਮੈਨੂੰ ਜਾ। ਨਹੀਂ ਨਹੀਂ, ਮੈਂ ਮੰਨਦਾ, ਪਰ ਇਹ ਇਹ ਗੁੰਡਾਗਰਦੀ ਥੋੜਾ।
ਓਏ ਪੋਸਾ ਟਾਈਮ ਪਾਉਂਦੇ ਆ, ਟਾਈਮ ਲੱਗਣ ਡਿਆ ਵਾ।
ਸਰ, ਟਾਈਮ ਨਾਲ ਟਪਾਓ ਅੱਡਾ, ਭਾਈ ਨੂੰ ਅੰਦਰ ਲੈ ਕੇ ਜਾਓ।
ਇਹ ਕੋਈ ਗੱਲ ਥੋੜਾ ਬਣਦੀ ਆ।
ਦੋਨੋਂ ਚਲੇ ਚੱਲਦੇ ਆ ਆਪਾਂ ਇਹਨਾਂ ਨੂੰ।
ਦਸਤਾਰ ਥੋੜੀ ਸਾਈਡ ਤੇ ਕਰ ਲਓ, ਬਾਂਹ ਉੱਤੇ ਬਾਈ, ਤੁਹਾਡੀ ਦਸਤਾਰ ਨੂੰ ਨੁਕਸਾਨ ਨਾ ਹੋਵੇ।
ਇਹ ਕੋਈ ਗੱਲ ਥੋੜਾ।
ਸਾਡੇ ਬੰਦੇ ਤੁਸੀਂ ਗੇਟ ਤੇ ਵੀ ਨਹੀਂ ਖੜਨ ਤੇ ਉਹ ਧੱਕ ਕੇ
ਉਹ ਜੀ ਮੈਂ ਉਹ
ਇੱਥੋਂ ਅਸੀਂ ਹੁਣ ਇੱਥੋਂ ਹੀ ਗਏ ਸਰ।
ਮੈਨੂੰ ਵੀ ਪਤਾ।
ਤੁਸੀਂ ਧੱਕ ਕੇ ਅੱਸੀ ਕਿਲੋਮੀਟਰ ਛੱਡ ਕੇ ਆਏ ਹੋ ਸਾਨੂੰ।
ਇਹਨੇ ਬੰਦੇ ਫੜ ਲਿਓ। ਹੈਲੋ, ਫੜ ਲੈ ਅ, ਆਪਣੇ ਪਰਚਾ ਹੁਣੇ ਹੁਣੇ ਇਮੀਡੀਏਟ, ਹੁਣੇ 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 ਹੁਣੇ।
ਅਮਨ ਮੁੰਡਾ।
ਐਮਐਲਏ ਸਾਹਿਬ, ਅਸੀਂ ਤੁਹਾਡੇ ਕਹਿਣ ਤੇ ਆਏ ਆ ਤੇ ਇਹ ਹੁਣੇ ਸਾਨੂੰ ਇੱਥੇ ਦਬਕੇ ਮਾਰ ਕੇ ਸਾਡੀਆਂ ਫੋਟੋਆਂ ਖਿਚਾਈਆਂ।
ਇਹ ਮਾਰਦੇ ਸਾਨੂੰ ਆ ਨਾ।
ਇਹਨਾਂ ਨੇ ਹੁਣੇ ਸਾਡੀਆਂ ਇਹਨਾਂ ਨੇ ਪੁੱਛੋ, ਤੁਸੀਂ ਕਿਹਾ ਨਹੀਂ ਕਿ ਤੂੰ ਐਮਐਲਏ ਸਾਹਿਬ ਨਾਲ ਗੱਲ ਕਰਾ ਜਾ ਕੇ?
ਸਾਨੂੰ ਮਾਰਦੇ।
ਨਹੀਂ ਕਿਹਾ ਤੁਸੀਂ?
ਕਿਹਾ, ਹੁਣ ਵੀ ਕਹਿੰਦਾ ਕਰਾ ਦਿੰਦਾ।
ਤੇ ਦੱਸੋ ਸਾਡਾ ਕੀ ਕਸੂਰ ਹੈ? ਅਸੀਂ ਤੁਹਾਨੂੰ ਕੀ ਮਾੜਾ ਕਿਹਾ? ਦੱਸੋ ਸਹੀ, ਕੀ ਮਾੜਾ ਕਿਹਾ ਤੁਹਾਨੂੰ?
ਇਹੀ ਕਿਹਾ ਬਾਬਾ ਜੀ ਵੀ
ਉੱਥੇ ਪਿੰਡ ਦੇ ਵਿੱਚ ਢਾਈ ਸੌ ਬੰਦਾ ਲੈ ਕੇ ਸਾਡੇ ਚੱਲ ਗਏ ਹੋ ਹੈ, ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰਦੇ, ਸਾਨੂੰ ਆਣ ਕੇ ਦਬਕੇ ਮਾਰੀ ਜਾਂਦੇ ਤੁਸੀਂ ਹੈਂ। ਇਹ ਕੋਈ ਨਿਆਂ ਵਾ ਤੁਹਾਡਾ? ਦੱਸੋ ਸਹੀ। ਤੁਸੀਂ ਉੱਤਾ ਦੂਧ ਲਓ ਤਾਂ ਦੂਜੇ ਪਾਸੇ ਤੁਸੀਂ ਫੋਟੋਆਂ ਖਿਚਾਉਂਦੇ ਸਾਡੀਆਂ ਸੀਐਸ ਸਟਾਫ ਵਾਲਿਆਂ ਕੋ।
ਗੁੱਸਾ ਮੇਰੇ ਨਾਲ ਨਾ ਕਰੋ, ਮੈਂ ਤਾਂ ਬਾਹਰੋਂ ਆਇਆ ਨੌਕਰੀ ਦੇ ਮੇਰੇ ਨਾਲ ਨਾ ਗੁੱਸਾ।
ਮੰਨ ਲਓ ਜੇ ਤੁਹਾਨੂੰ ਸਟਾਰ ਲੱਗੇ ਤੇ ਸਾਡੇ ਕੋਲ ਵੀ ਸਟਾਰ ਨੇ। ਢਾਈ ਸੌ ਘੋੜਾ ਸਾਹਮਣੇ ਸਿੰਘ ਮੇਰੇ ਕੋ, ਠੀਕ ਹੈ ਨਾ?
ਇੱਥੇ ਵੀ ਨਹੀਂ ਖੜਨ ਦਿੱਤਾ ਧੱਕ
ਤੂੰ ਸਾਨੂੰ ਸਾਨੂੰ ਦਬਕੇ ਮਾਰੀ ਜਾਂਦੇ ਨੇ, ਹੱਦ ਹੋ ਗਈ ਯਾਰ।
ਕਿਉਂ ਕਿਉਂ ਬੰਦੇ
ਨਹੀਂ ਨਹੀਂ ਭਾਜੀ, ਮਿੰਟ ਤਿੰਨ ਜੇ ਜੇ ਬੰਦਾ ਬਾਹਰ ਠੀਕ ਆ, ਅਸੀਂ ਬੂਹੇ ਵੱਲ ਚੱਲੇ ਜੀ।
ਡੀਐਸਪੀ ਨੂੰ ਪਤਾ।
ਗੇਟ ਤੇ ਭਾਈ, ਗੇਟ ਤੇ।
ਠੀਕ ਆ।
ਓਏ ਅੰਦਰ ਜਾਂਦੇ ਸਿੱਧਾ ਹੀ ਯਾਰ। ਸਰਕਾਰ ਤੇ ਹੈਗੀ ਤਾਂ ਮਤਲਬ ਸਰਕਾਰ ਹੁਣ ਸਰਕਾਰ
ਓਏ ਮੇਰਾ ਕੰਮ ਕੀਤਾ ਪਿਆ।
ਨਹੀਂ ਕਰਦੇ ਆਪਾਂ ਆਪਾਂ
ਉਹ ਪਤਾ ਮੈਨੂੰ ਨਹੀਂ ਪਤਾ।
ਇਹ ਆਪਣੇ ਆਪਣੇ ਬੰਦੇ ਸਲਾਮੀਆਂ ਕਰੀ ਜਾਂਦੇ। ਹੁਣੇ ਹੁਣੇ ਹੁਣੇ।
ਮੇਰਾ ਕੰਮ ਹੈ ਕਾਰਵਾਈ ਕਰਨਾ, ਮੈਂ ਇੱਕ
ਅੱਜ ਹੁਣ ਕਾਊਂਟਰ ਕਰੀ ਜਾਂਦੇ ਮੁੰਡੇ ਫੜ ਕੇ ਬਗਾਨੇ ਪੁੱਤ ਧੀਆਂ ਪੁੱਤ ਮਾਰੀ ਜਾਂਦੇ ਲੋਕਾਂ ਦੇ। ਤੁਸੀਂ ਲੋਕਾਂ ਦੇ ਪੁੱਤ ਮਾਰੀ ਜਾਂਦੇ, ਤੁਹਾਡੀ ਵੀ ਵਾਰੀ ਆਉਣੀ ਆ। ਮਹਾਰਾਜ ਸ਼ਹੀਦਾਂ ਨੇ ਕਰਨੀ ਕਿਰਪਾ ਤੁਹਾਨੂੰ, ਰੱਬ ਨੇ ਚੁੱਕਣਾ ਤੁਹਾਨੂੰ। ਤੁਹਾਨੂੰ ਵਰਦੀਆਂ ਦਾ ਹੰਕਾਰ ਨਾ ਤੁਹਾਨੂੰ। ਲੋਕਾਂ ਦੇ ਪੁੱਤ ਮਾਰੀ ਜਾਂਦੇ ਗੋਲੀਆਂ ਮਾਰ ਮਾਰ ਕੇ ਤੁਸੀਂ।
ਚਲੋ ਚਲੋ, ਕੋਈ ਨੀ।
ਇਹਨਾਂ ਪੈਸੇ ਖਾਦੇ ਇਹਨਾਂ।
ਤੁਸੀਂ ਦੇਖ ਰਹੇ ਹੋ Star News Punjabi.